ਅੱਜ ਅਸੀਂ ਤੁਹਾਡੇ ਨਾਲ ਇੱਕ ਬਹੁਤ ਵਧੀਆ ਫਰੂਟ ਦੀ ਗੱਲ ਕਰਾਂਗੇ, ਜਿਹੜਾ ਮੈਂ ਤੇ ਪਹਿਲੀ ਵਾਰੀ ਦੇਖਿਆ ਏ। ਤੁਸੀਂ ਦੇਖ ਕੇ ਦੱਸਿਓ ਕਿ ਤੁਸੀਂ ਪਹਿਲੀ ਵਾਰੀ ਦੇਖਿਆ ਕਿ ਤੁਹਾਨੂੰ ਪਤਾ ਇਸ ਫਰੂਟ ਦਾ। ਇਹ ਦੇਖੋ, ਸੰਤਰੀ ਸੰਤਰੀ, ਪੀਲੇ ਪੀਲੇ, ਬਰਾਊਨ ਬਰਾਊਨ ਕਲਰ ਜਿਹੜਾ ਇਹਦਾ ਹੈਗਾ, ਬਰਾਊਨਿਸ਼ ਜਿਹਾ ਕਲਰ। ਇਹ ਦੇਖੋ, ਤੇ ਲੱਗੇ ਇਹ ਡੰਡੀਆਂ ਦੇ ਨਾਲ ਨੇ। ਮੈਂ ਪਹਿਲੀ ਵਾਰੀ ਦੇਖਿਆ। ਕੱਲ ਮੈਂ ਫਰੂਟ ਲੈ ਕੇ ਆਂਦਾ ਸੀ, ਕੱਲ ਹੀ ਮਤਲਬ ਕਿ ਫਰੂਟ ਮੇਰੇ ਘਰ ਆਇਆ ਤੇ ਕੱਲ ਹੀ ਮੈਂ ਕਿਹਾ ਇਹ ਕੀ ਹੈਗਾ ਵਾ। ਜਦੋਂ ਖਾ ਕੇ ਦੇਖਿਆ, ਫਿਰ ਪਤਾ ਲੱਗਾ ਵੀ ਇਹ ਤੇ ਇਹ ਫਰੂਟ ਹੈਗਾ। ਵੇਖਿਆ ਤੇ ਮੈਂ ਮਾਰਕੀਟ ਵਿੱਚ ਬਹੁਤ ਫਰੂਟ ਹੈਗਾ ਸੀ ਇਹ ਰੇਹੜੀਆਂ ਦੇ ਉੱਪਰ। ਉਦੋਂ ਹੀ ਮੈਂ ਸੋਚਦੀ ਪਈ ਸੀ ਵੀ ਫਰੂਟ ਹੈ ਕਿਹੜਾ, ਕੀ ਚੀਜ਼ ਕੀ ਹੈਗੀ, ਮੈਂ ਕਿਸੇ ਦੇ ਘਰ ਲੈ ਕੇ ਨਾ ਫਿਰ ਦੇਖੂੰਗੀ। ਪਰ ਘਰ ਜਾ ਕੇ ਜਦੋਂ ਦੇਖਿਆ ਹੈਗਾ, ਗੁੱਛਿਆਂ ਦੇ ਨਾਲ ਦੇਖੋ ਲੱਗੇ ਹੋਏ ਨੇ ਇਹ। ਕਿਉਂਕਿ ਮੈਂ ਤੇ ਪਹਿਲੀ ਵਾਰੀ ਦੇਖਿਆ ਤੇ ਮੈਂ ਸੋਚਿਆ ਕਿ ਚਲੋ ਮੈਂ ਤੁਹਾਡੇ ਨਾਲ ਵੀ ਇਹ ਜਿਹੜਾ ਫਲ ਹੈਗਾ ਇਹ ਇਹ ਸ਼ੇਅਰ ਕਰਾਂਗੀ। ਕਿਸੇ ਨੂੰ ਪਤਾ ਹੋਏਗਾ ਇਸ ਫਲ ਦਾ, ਕਿਉਂਕਿ ਕਈਆਂ ਨੇ ਖਾਧੇ ਵੀ ਹੋਣਗੇ ਤੇ ਕਈਆਂ ਨੇ ਮੇਰੇ ਵਰਗਿਆਂ ਨੇ ਪਹਿਲੀ ਵਾਰੀ ਦੇਖੇ ਵੀ ਹੋਣਗੇ। ਇਹ ਦੇਖੋ, ਡੰਡੀ ਹੈਗੀ ਆ, ਇੱਕ ਡੰਡੀ ਦੇ ਵਿੱਚ ਜਿਹੜੇ ਆ ਸੱਤ ਸੱਤ ਅੱਠ ਅੱਠ ਇਹ ਜਿਹੜੇ ਆ ਫਲ ਲੱਗੇ। ਦੇਖੋ ਹੈ ਕੀ ਚੀਜ਼ ਆ ਇਹ, ਇਹ ਕੁਦਰਤ ਹੈਗੀ ਹੈ ਨਾ। ਪਰ ਮੈਨੂੰ ਲੱਗਦਾ ਕਿ ਇਹ ਜਿਹੜਾ ਫਲ ਹੈਗਾ ਨਾ, ਇਹ ਫਲ ਐਕਚੁਅਲੀ ਖਾਧਾ ਜਾਂਦਾ ਇਹ ਸਰਦੀਆਂ ਦੇ ਵਿੱਚ। ਸਰਦੀਆਂ ਦਾ ਤੋਹਫਾ ਹੈਗਾ ਇਹ ਫਲ। ਦੁੱਧ 'ਚ ਵੀ ਪਾ ਕੇ ਇਹਨੂੰ ਖਾਂਦੇ ਨੇ, ਵੈਸੇ ਵੀ ਖਾਇਆ ਖਾਧਾ ਜਾਂਦਾ ਏ। ਸਰੀਰ ਨੂੰ ਜਿਹੜਾ ਵਾ ਗਰਮੈਸ਼ ਦਿੰਦਾ ਹੈਗਾ ਇਹ ਫਲ। ਹੁਣ ਤੇ ਸਮਝ ਗਏ ਹੋਣਗੇ ਮੇਰੇ ਬੋਲਣ ਦੇ ਅੰਦਾਜ਼ ਚੋਂ ਕਿ ਹੈ ਕੀ ਚੀਜ਼ ਆ। ਡੰਡੀ ਹੈਗੀ ਆ, ਡੰਡੀਆਂ ਦੇ ਨਾਲ ਗੁੱਛੇ ਦੇ ਗੁੱਛੇ ਹੀ ਲੱਗੇ ਹੋਏ ਨੇ। ਟੇਸਟੀ ਇੰਨਾ ਜ਼ਿਆਦਾ, ਸੌਫਟ, ਜੂਸੀ, ਬਹੁਤ ਜ਼ਿਆਦਾ ਟੇਸਟੀ ਹੈਗਾ। ਇਹ ਦੇਖੋ, ਐਕਚੁਅਲੀ I think ਇਹ ਰਾਅ ਫਾਰਮ 'ਚ ਹੈਗਾ ਇਹ ਜਿਹੜਾ ਫਰੂਟ ਹੈਗਾ ਇਹ ਜਿਹੜਾ ਵਿਕਦਾ ਪਿਆ ਇਹ। ਤੇ ਸਰਦੀਆਂ 'ਚ ਆਉਂਦੇ ਆਉਂਦੇ ਜਿਹੜਾ ਹੈਗਾ ਵਾ ਇਹ ਫਿਰ ਜਦੋਂ ਆਪਣੇ ਅਸਲੀ ਰੂਪ 'ਚ ਆ ਜਾਂਦਾ ਹੈਗਾ ਇਹ, ਤੇ ਫਿਰ ਇਹ ਜਿਹੜਾ ਪੂਰਾ ਮਿਠਾਸ ਦੇ ਨਾਲ ਭਰ ਜਾਂਦਾ ਹੈ। ਇਹ ਦੇਖੋ, ਪੂਰਾ ਦਾ ਮੈਂ ਪਹਿਲੀ ਵਾਰੀ ਦੇਖਿਆ ਮੈਂ ਤੇ ਇਹ। ਇਹ ਦੇਖੋ ਕਿੰਨੇ ਗੁੱਛੇ ਗੁੱਛੇ ਲੱਗੇ ਹੋਏ ਇਸ ਫਰੂਟ ਨੂੰ, ਡੰਡੀ ਦੇ ਨਾਲ ਗੁੱਛੇ ਗੁੱਛੇ ਲੱਗੇ ਹੋਏ। ਮੈਂ ਕੱਟ ਕੇ ਦਿਖਾਉਣੀ ਤੁਹਾਨੂੰ, ਦੇਖਿਓ, ਤੁਹਾਨੂੰ ਕੱਟ ਕੇ ਦਿਖਾਉਂਗੀ, ਫਿਰ ਪਤਾ ਲੱਗ ਜਾਏਗਾ ਇਹਦੀ ਗਿਟਕ ਤੋਂ ਕਿ ਇਹ ਕੀ ਚੀਜ਼ ਹੈਗੀ ਆ। ਇਹ ਹੈਗਾ ਉੱਤੋਂ ਕੱਟਣ ਤੋਂ ਸਖਤ ਲੱਗਦਾ ਏ, ਪਰ ਅੰਦਰੋਂ ਜਿਹੜਾ ਬਿਲਕੁਲ ਸੌਫਟ ਹੈਗਾ ਏ। ਖਾਣ 'ਚ ਇੱਕਦਮ ਮਜ਼ੇਦਾਰ। ਇਹ ਇਹ ਦੇਖੋ, ਹੁਣ ਤੇ ਕਈ ਸਮਝ ਗਏ ਹੋਣਗੇ ਗੁਠਲੀ ਦੇ ਨਾਲ ਹੀ, ਇਹਦੀ ਗਿਟਕ ਦੇ ਨਾਲ ਹੀ ਕਿ ਵਾਕਈ ਇਹ ਉਹ ਚੀਜ਼ ਹੈਗੀ। ਜੂਸ ਦੇ ਨਾਲ ਭਰਿਆ ਪਿਆ। ਹੱਥ ਦੇ ਧੋਤੇ ਵੀ ਹੈਗੇ, ਜਿਵੇਂ ਧੋ ਕੇ ਧੋਤੇ ਹੈਗੇ ਇਹਨਾਂ ਨੂੰ ਤੇ ਚਿਪ ਚਿਪ ਹੱਥ ਮੇਰੇ ਜਦੋਂ ਕੱਢੇ ਹੈਗੇ ਆ ਪੋਲੀਥੀਨ 'ਚ, ਤੇ ਉਦੋਂ ਵੀ ਚਿਪ ਚਿਪ ਕਰਦੇ ਪਏ ਸੀ ਹੱਥ। It means ਕਿ ਇਹ ਜਿਹੜਾ ਵਾ ਆਪਣੇ ਅਸਲੀ ਫਾਰਮ 'ਚ ਜਿਹੜਾ ਵਾ ਇਹ ਆ ਚੁੱਕਿਆ ਹੁੰਦਾ ਉੱਪਰੋਂ ਦਰਖਤ ਤੋਂ ਹੀ ਲੱਥ ਕੇ। ਇਹ ਦੇਖੋ, ਇਹ ਗਿਟਕ ਹੈਗੀ ਇਹਦੀ, ਬਹੁਤ ਹੀ ਜ਼ਿਆਦਾ ਸਵਾਦੀ ਹੈਗਾ, ਬਹੁਤ ਜ਼ਿਆਦਾ ਅੰਦਰੋਂ ਇਹ ਗਿਟਕ ਹੈ ਤੇ ਸਰਦੀਆਂ ਦਾ ਤੋਹਫਾ ਹੈਗਾ ਵਾ। ਇਹਦੇ ਕੱਲ੍ਹ ਪਤਾ ਲੱਗਾ ਕਿ ਇਹ ਗਰਮੀ 'ਚ ਵੀ ਫਰੂਟ ਹੁੰਦਾ ਹੈਗਾ ਇਹ ਫਲ ਜਿਹੜਾ ਗਰਮੀ ਦਾ ਵੀ ਹੈਗਾ ਇਹ। ਬਹੁਤ ਜ਼ਿਆਦਾ ਵਧੀਆ ਹੈ, ਬਹੁਤ ਜ਼ਿਆਦਾ ਮਿਠਾਸ ਨਾਲ ਭਰਿਆ ਪਿਆ। ਤੇ ਮੈਂ ਕਿਹਾ ਚਲੋ ਮੈਂ ਆਪਣੇ ਸਾਥੀਆਂ ਦੇ ਨਾਲ ਵੀ ਇਹ ਵੀਡੀਓ ਜਿਹੜੀ ਹੈਗੀ ਆ ਉਹ ਸ਼ੇਅਰ ਕਰਦੀ ਹਾਂ।
ਮੈਂ ਇਹਨੂੰ ਸਾਰੀਆਂ ਉਹਦੇ ਨਾਲੋਂ ਲਾਹ ਦਿੱਤੀਆਂ ਸੀ, ਡੰਡੀ ਦੇ ਨਾਲੋਂ ਕੱਲੀ ਕੱਲੀ ਕਰਕੇ ਤੇ ਇਹਨੂੰ ਧੋ ਦਿੱਤੀਆਂ ਹੋਈਆਂ।
ਫਲ ਦੀ। ਕਿਉਂਕਿ ਪਿੰਡਾਂ ਵਿੱਚ ਤੇ ਨਹੀਂ ਅਜੇ ਆਏ ਹੋਣਗੇ ਇਹ ਫਰੂਟ, ਜਿਹੜਾ ਕਸਬਿਆਂ 'ਚ ਨਹੀਂ ਆਏ ਹੋਣਗੇ ਤੇ ਵੱਡੇ ਵੱਡੇ ਸ਼ਹਿਰਾਂ ਵਿੱਚ ਜਿਹਨਾਂ ਨੇ ਦੇਖੇ ਹੋਣਗੇ, ਉਹਨਾਂ ਨੇ ਖਾਧੇ ਵੀ ਹੋਣਗੇ, ਉਹਨਾਂ ਨੂੰ ਪਤਾ ਹੋਏਗਾ ਕਿ ਇਹ ਫਲ ਦਾ ਨਾਮ ਕੀ ਹੈਗਾ ਇਹ।
ਸਭ ਧੋ ਦਿੱਤੀਆਂ ਹੋਈਆਂ ਜਿਹੜੀ ਇਹ 'ਚ ਇਹਨੂੰ ਫ੍ਰਿਜ 'ਚ ਤੁਸੀਂ ਰੱਖੋਗੇ ਤੇ ਹਫਤਾ ਚੱਲ ਜਾਏਗੀ ਇਹ। ਬਹੁਤ ਜ਼ਿਆਦਾ ਮਿੱਠਾ ਫਰੂਟ ਹੈਗਾ, ਬਹੁਤ ਹੀ ਜ਼ਿਆਦਾ ਰਸੀਲਾ।
ਇਹ ਫਲ ਦਾ ਨਾਮ ਮੈਂ ਨਹੀਂ ਦੱਸਾਂਗੀ, ਤੁਸੀਂ ਗਿਟਕ ਦੇਖ ਕੇ ਸਮਝ ਗਏ ਹੋਵੋਗੇ ਕਿ ਇਹ ਫਲ ਕੀ ਹੈਗਾ ਇਹ। ਖਾ ਕੇ ਦੇਖਿਓ ਤੇ ਆਪਣੇ ਜਿਹੜੇ ਕਮੈਂਟ ਹੈਗੇ ਮੈਨੂੰ ਦੱਸਿਓ ਕਿ ਵਾਕਈ ਅਸੀਂ ਫਰੂਟ ਖਾਧਾ, ਫਲ ਖਾਧਾ ਤੇ ਬਹੁਤ ਜ਼ਿਆਦਾ ਤੁਹਾਨੂੰ ਕਿੱਦਾਂ ਲੱਗਾ, ਟੇਸਟੀ, ਬਹੁਤ ਟੇਸਟੀ ਹੈਗਾ, ਸੌਫਟ ਬਿਲਕੁਲ ਅੰਦਰੋਂ।
ਉਮੀਦ ਆ ਕਿ ਤੁਸੀਂ ਇਹ ਪਹਿਲੀ ਵਾਰੀ ਦੇਖਿਆ ਹੋਏਗਾ, ਜਿਨ੍ਹਾਂ ਨੇ ਪਹਿਲੀ ਵਾਰ ਦੇਖਿਆ ਹੋਏਗਾ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਕੀ ਚੀਜ਼ ਹੈਗੀ ਹੈ ਇਹ। ਗੁਠਲੀ ਦੇਖ ਕੇ ਪਤਾ ਲੱਗ ਗਿਆ, ਮੈਨੂੰ ਵੀ ਪਤਾ ਲੱਗ ਗਿਆ ਸੀ ਇਹ। ਜਦੋਂ ਮੈਂ ਖਾਧਾ ਫਿਰ ਪਤਾ ਲੱਗਾ ਵੀ ਹਾਂ ਇਹ ਇਹ ਚੀਜ਼ ਹੈਗੀ ਆ, ਕਿਉਂਕਿ ਮੈਂ ਦੇਖੀਆਂ ਤੇ ਬਹੁਤ ਜ਼ਿਆਦਾ ਹੈਗੀ ਸੀ ਇਹ ਫਰੂਟ ਬਾਹਰ ਰੇਹੜੀਆਂ ਦੇ ਉੱਪਰ, ਪਰ ਮੈਨੂੰ ਉਦੋਂ ਨਹੀਂ ਸੀ ਪਤਾ ਲੱਗਾ।
ਬਹੁਤ ਬਹੁਤ ਜ਼ਿਆਦਾ ਮਿੱਠਾ ਹੈਗਾ ਇਹ ਫਲ।
ਮੈਂ ਕਿਹਾ ਇਹ ਪਤਾ ਨਹੀਂ ਕੀ ਚੀਜ਼ ਲੈ ਕੇ ਬੈਠੇ ਹੋਏ ਆ ਇਹ ਭਈਏ ਜਿਹੜੇ ਆ, ਕਿਉਂਕਿ ਫਰੂਟ ਵਗੈਰਾ ਉਹੀ ਜ਼ਿਆਦਾ ਅੱਜ ਕੱਲ੍ਹ ਬਾਹਰ ਦੇ ਜਿਹੜੇ ਹੈਗੇ ਯੂਪੀ ਬਿਹਾਰ ਦੇ, ਉਹ ਫਰੂਟ ਵਗੈਰਾ ਸਬਜ਼ੀਆਂ ਦੀ ਰੇਹੜੀ ਲਾਉਂਦੇ ਆ।
ਹੈਗਾ ਚਾਹੇ ਸਰਦੀਆਂ ਦਾ ਗਰਮੀਆਂ 'ਚ ਆ ਗਿਆ, ਪਰ ਓਨੀ ਲਿਮਟ ਵਿੱਚ ਹੀ ਖਾਓ ਜਿਹੜਾ ਤੁਹਾਨੂੰ ਨੁਕਸਾਨ ਜਿਹੜਾ ਇਹ ਸਰੀਰ ਨੂੰ ਕੋਈ ਬੋਡੀ ਤੁਹਾਡੀ ਨੁਕਸਾਨ ਨਾ ਕਰੇ। ਇਹ ਦੇਖੋ ਕਿੰਨਾ ਪਿਆਰਾ ਹੈਗਾ ਇਹ।
ਤੇ ਮੈਂ ਉਦੋਂ ਵੀ ਵੇਖਦੀ ਪਈ ਸੀ ਵੀ ਇਹ ਚੀਜ਼ ਕੀ ਹੈਗੀ ਆ ਇਹ।
ਮੈਂ ਧੋ ਕੇ ਸਾਰੇ ਰੱਖ ਦਿੱਤੇ ਸੀ, ਕੱਲਾ ਕੱਲਾ ਕਰ ਲਿਆ ਸੀ ਇਹਨੂੰ, ਡੰਡੀ ਨਾਲੋਂ ਸਾਰੇ ਵੱਖ ਵੱਖ ਕਰ ਲਏ ਸੀ ਮੈਂ ਇਹ
ਕੱਲ੍ਹ ਜਦੋਂ ਲੈ ਕੇ ਆਉਂਦੀ ਆ ਘਰ, ਫਿਰ ਮੈਨੂੰ ਪਤਾ ਲੱਗਾ ਕਿ ਇਹ ਜਿਹੜੀ ਹੈਗੀ ਆ ਇਹ ਇਹ ਫਰੂਟ ਹੈਗਾ ਵਾ ਇਹ।
ਧੋ ਕੇ ਰੱਖ ਲਏ ਹੋਏ ਸੀ। ਇਹ ਗੁੱਛਿਆਂ ਦੇ ਗੁੱਛੇ ਹੀ ਲੱਗੇ ਪਏ ਸੀ ਡੰਡੀ ਦੇ ਨਾਲ।
ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।